ਆ ਕਾਫੀ ਕ੍ਰਿਕਟ ਗਰਾਊਂਡਾਂ ਜੀ ਇਹਦੇ ਵਿੱਚ, ਪਰ ਜਿਹੜੀ ਐਮਸੀਜੀ ਹੈ, ਜਿਹਨੂੰ ਕਹਿੰਦੇ ਆਪਾਂ ਮਾਰਟਨਡੇਲ ਕ੍ਰਿਕਟ ਗਰਾਊਂਡ, ਇਹ ਕੈਲਗਰੀ ਦੀ ਬੈਸਟ ਗਰਾਊਂਡ ਹੈ ਜੀ ਇੱਥੇ।
ਬੈਕ ਫੁੱਟ ਦੇ ਲਾ ਕੇ ਕੱਟ ਸ਼ਾਟ ਖੇਡਿਆ, ਪਰ ਸਿੱਧਾ ਪੁਆਇੰਟ ਦੇ ਹੱਥਾਂ ਦੇ ਵਿੱਚ। ਬਹੁਤ ਵੱਡੀ ਵਿਕਟ।
ਆ ਪਹਿਲੇ ਨੰਬਰ ਤੇ ਆਊ ਨੂੰ ਪੰਦਰਾਂ ਹਜ਼ਾਰ ਪਲੱਸ ਹਾਂਜੀ, ਪੰਦਰਾਂ ਹਜ਼ਾਰ dollar plus cup.
ਡਾਲਰ?
Second number ਤੇ ਆਉਣ ਵਾਲੀ ਨੂੰ ਇਕਵੰਜਾ ਸੌ ਪਲੱਸ ਕੱਪ।
ਬਹੁਤ ਵੱਡੀ ਅਪੀਲ, ਪਰ ਅੰਪਾਇਰ ਦਾ ਇਸ਼ਾਰਾ ਵੀ ਬਾਲ ਲੈਗ ਸਟੰਪ ਮਿਸ ਕਰ ਰਹੀ ਸੀ। ਅਪੀਲ ਬਹੁਤ ਵੱਡੀ ਬਾਲਰ ਰਹੀਮ ਰਾਵਲ ਦੇ ਵੱਲੋਂ, ਪਰ ਅੰਪਾਇਰ ਦਾ ਇਸ਼ਾਰਾ ਵੀ।
ਮੈਂ ਪਰਮਜੀਤ ਸਿੰਘ ਭੰਗੂ, Shivalik T V channel ਤੇ ਤੁਹਾਡਾ ਸਵਾਗਤ ਹੈ।
ਹੈਟ੍ਰਿਕ ਬਾਲ ਹੈ ਜਤਨ ਦੀ। ਇਸ ਬਾਲ ਤੇ ਜੇ ਵਿਕਟ ਆਊ ਤਾਂ ਹੈਟ੍ਰਿਕ ਆਊ। ਹੋ ਸਕਦਾ ਇਸ ਟੂਰਨਾਮੈਂਟ ਦੀ ਪਹਿਲੀ ਹੈਟ੍ਰਿਕ ਹੋਵੇ।
ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਮਾਰਟਨਡੇਲ cricket ground ਵਿਖੇ, ਜਿੱਥੇ ਸਵਰਗੀ ਕੈਪਟਨ ਜਸਵੰਤ ਸਿੰਘ ਬੱਲ ਦੀ ਯਾਦ ਦੇ ਵਿੱਚ ਕੈਲਗਰੀ ਦੋ ਹਜ਼ਾਰ ਵੀਹ ਕ੍ਰਿਕਟ ਬੋਰਡ ਅਤੇ ਕੈਲਗਰੀ ਕੌਂਸਲ ਕ੍ਰਿਕਟ ਕੌਂਸਲ ਵੱਲੋਂ ਚੌਦ੍ਹਵਾਂ
ਸਾਹਮਣਾ ਕਰੂ ਜੋਤੀ ਮਾਰੀ ਕੇ ਬਾਲਰ ਜਤਨ ਸੰਧਲ। hat-trick ਬਾਲ, ਬਹੁਤ ਹੀ ਸੋਹਣੀ ਆਫ ਸਟੰਪ ਤੇ ਬਾਲ ਢਿੱਲੀ, ਕੱਟ ਪੇਸ ਦੀ ਬਾਲ। ਸ਼ਾਨਦਾਰ ਬੋਲਿੰਗ ਕੀਤੀ ਗਈ ਜਤਨ ਸੰਧਲ ਦੇ ਵੱਲੋਂ। ਆਪਣੀ ਟੀਮ ਨੂੰ ਫੇਰ ਤੋਂ ਇਸ ਮੈਚ ਦੇ ਵਿੱਚ ਵਾਪਸ ਲੈ ਕੇ ਆਇਆ ਜਤਨ। ਬਹੁਤ ਸੋਹਣੀ ਬੋਲਿੰਗ ਜਤਨ ਸੰਧਲ ਦੇ ਵੱਲੋਂ।
ਕੈਨੇਡਾ ਕੱਪ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ।
ਜੇ ਗੱਲ ਕਰੀਏ ਸੱਤ ਓਵਰ ਦੀ ਸਮਾਪਤੀ, ਸਕੋਰ ਸੱਤਰ ਤਿੰਨ ਵਿਕਟ ਦੇ ਨੁਕਸਾਨ ਤੇ, ਬਿਆਲੀ ਰਨ, ਤੇਰਾਂ ਓਵਰ ਅਠੱਤਰ ਬਾਲਾਂ, ਬਿਆਲੀ ਰਨ।
ਇਸ ਟੂਰਨਾਮੈਂਟ ਦੀ ਕਮੈਂਟਰੀ ਜਿਹੜੀ ਆ ਉਹ ਹੈਵਨਪ੍ਰੀਤ ਸਿੰਘ ਨੇ ਬਾਖੂਬੀ ਨਿਭਾਈ।
ਰਿਕੁਆਇਰਡ ਰਨ ਰੇਟ ਆਲਮੋਸਟ ਤਿੰਨ ਕੁ ਦੀ ਆ। ਜੇ ਤਿੰਨ ਰਨ ਵੀ ਇੱਕ ਓਵਰ ਚ ਬਣਾਉਂਦੇ ਨੇ ਤਾਂ ਸੋਨਿਕ ਦੀ ਟੀਮ ਨੇ ਮੈਚ ਜਿੱਤ ਲੈਣਾ।
ਦੋਵੇਂ ਟੀਮਾਂ ਜਿਹੜੀਆਂ ਫਸਟ ਤੇ ਸੈਕੰਡ ਆਉਣ ਵਾਲੀਆਂ ਟੀਮਾਂ, ਉਹਨਾਂ ਨੂੰ ਨਕਦ ਇਨਾਮ ਦੇ ਕੇ ਰਾਸ਼ੀ ਸਨਮਾਨਿਤ ਕੀਤਾ ਜਾਵੇਗਾ।
ਜੇ ਤਿੰਨ ਰਨ ਵੀ ਬਣਾਉਂਦੇ ਨੇ ਇਸ ਸਕੋਰ ਦੇ ਵਿੱਚ।
ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਪੰਦਰਾਂ ਹਜ਼ਾਰ ਡਾਲਰ ਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਇਕਵੰਜਾ ਹਜ਼ਾਰ ਡਾਲਰ ਜਿਹੜੇ ਆ ਉਹ, ਸੌਰੀ, ਇਕਵੰਜਾ ਸੌ ਡਾਲਰ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਕੈਨੇਡਾ ਕ੍ਰਿਕਟ ਟੂਰਨਾਮੈਂਟ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik T V channel ਦੇ ਨਾਲ।
ਕਾਮਯਾਬ ਨਹੀਂ ਹੋਇਆ ਅਮਨ। ਇਸ ਬਾਲ ਤੇ ਮੈਨੂੰ ਲੱਗਦਾ ਹੈ ਵੀ ਸ਼ਾਇਦ ਇੱਕ ਹੋਰ ਟਰਾਈ ਕੀਤੀ, ਪਰ ਨਹੀਂ, ਇੱਕ ਹੀ ਰਨ ਮਿਲੂਗਾ। ਸੋ ਸਾਡੇ ਵਿਚਕਾਰ ਪਰਮਜੀਤ ਸਿੰਘ ਪੰਗੂ ਸ਼ਿਵਾਲਿਕ ਟੀਵੀ ਤੋਂ ਪੁੱਜੇ, ਇਹ ਸਾਰੇ ਟੂਰਨਾਮੈਂਟ ਨੂੰ ਕਵਰ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਜੀਤ ਸਿੰਘ ਪੰਗੂ ਸ਼ਿਵਾਲਿਕ ਟੀਵੀ ਤੋਂ ਪੁੱਜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਟੂਰਨਾਮੈਂਟ ਨੂੰ ਕਵਰ ਕਰਨ ਦੇ ਲਈ। ਫਿਰ ਗੱਲ ਕਰੀਏ ਮੈਚ ਦੀ,
ਕਿਵੇਂ
ਪੁਆਇੰਟ ਮੌਜੂਦ, ਉਸੇ ਸ਼ਾਟ ਦੇ ਲਈ ਪ੍ਰੋਟੈਕਸ਼ਨ ਤੇ ਇੱਕ ਡੀਪ ਕਵਰ, ਦੋ ਫੀਲਡਰ ਬਾਹਰ ਲਗਾਤਾਰ।
ਤੇ ਜਦੋਂ ਬਣਦੀ ਹੋਵੇ ਉਹ ਜਿਹੜਾ ਘਬਾਈਆਂ, ਇੱਕ ਖਿਆਲ ਰੱਖਣਾ ਕਿ ਡੇਢ ਮਿੰਟ ਦੋ ਦੋ ਤੋਂ ਤੇ ਕਦੇ ਨਾ, ਮਤਲਬ ਟਾਈਮ ਹੋਵੇ, ਕਈ ਵਾਰੀ ਪੈਂਡਿੰਗ ਪਈਆਂ ਹੁੰਦੀਆਂ ਵੀਡੀਓ, ਇੱਕ ਦੋ ਦੋ ਇੱਕ ਦਿਨ ਲੱਗ ਜਾਂਦਾ।
ਬਹੁਤ ਸੋਹਣਾ ਤੇ ਸਾਹਮਣਾ ਕਰਨਗੇ ਆਸ਼ਿਮ।
ਹੁਣ ਜੇ ਆਹ ਦਿਨ ਲੱਗਾ ਹੀ ਨਹੀਂ, ਕੱਲ ਪ੍ਰੋਗਰਾਮ ਹੋਇਆ ਸੀਗਾ ਤੇ ਅੱਜ ਹੀ ਚੱਲ ਪਿਆ, ਤੇ ਪਰਸੋਂ ਹੋਇਆ ਸੀ ਤੇ ਅਗਲੇ ਦਿਨ ਚੱਲ ਪਿਆ। ਇਸ ਤਰ੍ਹਾਂ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ। ਹੁਣ ਆਪਾਂ ਬਣਾਈ ਜਾਂਦੇ, ਹੁਣ ਡੇਢ ਮਿੰਟ ਤੱਕ ਅਜੇ ਹੋਇਆ ਨਹੀਂ। ਚਾਰ ਚੁਫੇਰੇ ਆ ਜਿਹੜੇ ਖਿਡਾਰੀਆਂ ਦੀ ਬਣਾਈ ਜਾਂਦੇ, ਅਜੇ ਜਿੱਥੇ ਕਿਤੇ ਬਾਲ ਜਾਊਗਾ, ਜਿੱਥੇ ਜਿੱਥੇ ਬਾਲ ਜਾਂਦੀ ਆ ਉਹਦੇ ਦੁਆਲੇ ਦੁਆਲੇ ਜਿਹੜਾ ਕੈਮਰਾ ਘੁਮਾਈ ਜਾਣਾ।
ਬਹੁਤ ਸੋਹਣੀ ਸਲੋਅਰ ਬਾਲ ਤੇ ਉਹਨੂੰ ਹਲਕੇ ਹੱਥਾਂ ਦੇ ਨਾਲ ਸਕੁਅਰ ਲੈਗ ਦੀ ਦਿਸ਼ਾ ਦੇ ਵਿੱਚ ਖੇਡਿਆ ਆਸ਼ਿਮ ਨੇ ਇੱਕ ਰਨ ਦੇ ਲਈ।
ਹੁਣ ਡੇਢ ਦੀ ਬਣ ਗਈ ਆ ਤੇ
ਅਗਲੀ ਬਾਲ ਦਾ ਅੰਕੁਰ ਦੇ ਵੱਲੋਂ ਸ਼ਾਨਦਾਰ ਸਕੁਅਰ ਡਰਾਈਵ, ਪਰ ਇਸੇ ਸ਼ਾਟ ਦੇ ਲਈ ਉਧਰ ਫੀਲਡਰ ਵੀ ਮੌਜੂਦ ਡੀਪ ਪੁਆਇੰਟ, ਉਹਦੇ ਵੱਲੋਂ ਸ਼ਾਨਦਾਰ ਫੀਲਡਿੰਗ ਦੇ ਚੱਲਦੇ ਸਿਰਫ ਇੱਕ ਰਨ ਦੇ ਲਈ ਸੰਤੁਸ਼ਟ ਹੋਣਾ ਪੈਣਾ ਰੈਪਟਰ ਦੀ ਟੀਮ ਨੂੰ। ਆਪਣੀ ਟੀਮ ਦੇ ਲਈ ਬਹੁਤ ਵਧੀਆ ਤਿੰਨ ਰਨ ਬਚਾਏ ਫੀਲਡਰ ਨੇ। ਲਈ ਨਹੀਂ ਇਸ ਬਾਲ ਤੇ ਚਾਰ ਜਾਂ ਛੇ ਵੀ ਹੋ ਸਕਦੇ ਸੀ, ਪਰ ਜਿੱਦਾਂ ਪਹਿਲੇ ਓਵਰ ਦੇ ਵਿੱਚ ਬਹੁਤ ਸੋਹਣੀ ਸਟਾਰਟ ਕੀਤੀ ਸੀ ਰੈਪਟਰ ਦੀ ਟੀਮ ਨੇ, ਉਸ ਤੋਂ ਬਾਅਦ ਦੋ ਵਿਕਟਾਂ, ਦੋ ਦੋਨੇ ਓਪਨਰ ਪਵੇਲੀਅਨ ਦੇ ਵਿੱਚ ਵਾਪਸ।
ਇਹ ਅੱਜ ਕ੍ਰਿਕਟ ਦੇ ਜਿਹੜੇ ਮੁਕਾਬਲੇ ਹੋ ਰਹੇ ਆ ਕੈਲਗਰੀ ਦੇ ਵਿੱਚ, ਮਾਰਟਨਡੇਲ ਕ੍ਰਿਕਟ ਗਰਾਊਂਡ ਦੇ ਵਿੱਚ ਕੈਲਗਰੀ 'ਚ ਕ੍ਰਿਕਟ ਦੇ ਮੁਕਾਬਲੇ ਚੱਲ ਰਹੇ ਆ।
ਹੁਣ ਵਨ ਡਾਊਨ ਤੇ ਟੂ ਡਾਊਨ ਦੇ ਬੈਟਸਮੈਨ ਕੋਸ਼ਿਸ਼ ਕਰਦੇ ਕਿ ਪਾਰਟਨਰਸ਼ਿਪ ਬਿਲਡ ਕਰਨ ਦੀ ਆਪਣੀ ਟੀਮ ਦੇ ਲਈ।
ਦੋ ਟੀਮਾਂ ਵਿਚਕਾਰ ਸੈਮੀ ਫਾਈਨਲ ਮੁਕਾਬਲਾ ਹੋ ਰਿਹਾ।
ਬਹੁਤ ਸੋਹਣਾ ਫਲਿੱਕ ਸ਼ਾਟ ਆਸ਼ਿਮ ਦੇ ਵੱਲੋਂ, ਸਿੱਧਾ fielder Jatin mid wicket ਤੇ, short mid wicket ਤੇ ਇੱਕ ਰਨ ਦੇ ਲਈ।
ਇੱਕ ਟੀਮ Raptors Raptors versus Coats, Raptors versus versus Coats ਟੀਮਾਂ ਦੇ ਵਿਚਕਾਰ ਇਹ ਸੈਮੀ ਫਾਈਨਲ ਮੁਕਾਬਲਾ ਜਿਹੜਾ ਚੱਲ ਰਿਹਾ।
ਤੇ ਲੰਗਰ ਤਿਆਰ ਹੈ ਜੀ, ਜਿੰਨਾ ਵੀ ਵੀਰਾਂ ਨੇ ਲੰਗਰ ਛਕਣਾ ਤਾਂ ਤੁਸੀਂ ਛਕ ਸਕਦੇ ਹੋ, ਲੰਗਰ ਤਿਆਰ ਹੈ। ਰਿਕੁਐਸਟ ਹੱਥ ਬੰਨ੍ਹ ਕੇ, ਜਿਨ੍ਹਾਂ ਨੇ ਵੀ ਲੋੜ ਅਨੁਸਾਰ ਲੰਗਰ ਛਕਣਾ ਤਾਂ ਤੁਸੀਂ ਛਕ ਸਕਦੇ ਹੋ, ਲੰਗਰ ਤਿਆਰ ਹੈ ਜੀ।
ਇਸ ਤੋਂ ਬਾਅਦ ਸੈਮੀ ਫਾਈਨਲ ਤੋਂ ਬਾਅਦ ਫਾਈਨਲ ਮੁਕਾਬਲੇ ਵੀ ਤੁਹਾਨੂੰ ਦਿਖਾਏ ਜਾਣਗੇ। ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V channel ਤੇ ਸਿੱਧੀਆਂ ਵਿਖਾ ਰਹੇ ਹਾਂ।
ਮੈਂਗੋ ਇੰਸ਼ੋਰੈਂਸ ਤੋਂ ਅਕੁਲ ਸੇਠੀ ਜੀ, ਜਿਨ੍ਹਾਂ ਨੇ ਇਸ ਟੂਰਨਾਮੈਂਟ ਟੀਮ ਦੇ ਲਈ ਅੱਜ ਜ਼ਰੂਰਤ ਹੈ ਟੀਮ ਨੂੰ, ਰੈਪਟਰ ਦੀ ਨੂੰ ਵੀ ਅੰਕੁਰ ਇੱਕ ਵੱਡੀ ਪਾਰੀ ਖੇਡੇ ਆਪਣੀ ਟੀਮ ਦੇ ਲਈ ਤੇ ਨਾਲ ਹੀ ਆਸ਼ਿਮ।
ਮਾਰਟਨਡੇਲ ਦੀ ਕ੍ਰਿਕਟ ਗਰਾਊਂਡ ਦੇ ਵਿੱਚ ਕੈਲਗਰੀ ਦੇ ਵਿੱਚ ਕੈਨੇਡਾ ਕੱਪ ਲਈ ਸੈਮੀ ਫਾਈਨਲ ਮੁਕਾਬਲੇ ਚੱਲ ਰਹੇ ਆ। ਜਿਵੇਂ ਤੁਹਾਨੂੰ ਪਹਿਲੋਂ ਦੱਸ ਚੁੱਕਾ ਹੈ ਕਿ ਦੋ ਟੀਮਾਂ ਦੇ ਵਿਚਕਾਰ ਇਹ ਸੈਮੀ ਫਾਈਨਲ ਹੋ ਰਿਹਾ, ਟੀਮਾਂ ਦੇ ਨਾਂ ਦੱਸ ਚੁੱਕੇ ਆ।
ਰੋਹਨ ਰਾਵਲ ਆਪਣੀ ਅਗਲੀ ਬਾਲ ਲੈ ਕੇ,
ਤੇ ਇਹਦੇ ਤੋਂ ਬਾਅਦ ਜਲਦੀ ਹੀ ਫਾਈਨਲ ਮੁਕਾਬਲਾ ਜਿਹੜਾ ਕੈਨੇਡਾ ਕੱਪ ਵਾਸਤੇ ਉਹ ਹੋਣ ਜਾ ਰਿਹਾ।
ਬਹੁਤ ਸੋਹਣੀ ਯਾਰਕਰ ਲੈਂਥ ਦੀ ਬਾਲ, ਲੋ ਫੁੱਲ ਟਾਸ ਬਾਲ ਤੇ ਉਨੀ ਸੋਹਣੀ ਟਾਈਮਿੰਗ ਅੰਕੁਰ ਦੇ ਵੱਲੋਂ ਡੀਪ ਮਿਡ ਵਿਕਟ ਦੀ ਦਿਸ਼ਾ ਦੇ ਵਿੱਚ ਦੋ ਰਨ ਦੇ ਲਈ ਆਪਣੀ ਟੀਮ ਲਈ ਦੋ ਰਨ ਜੋੜੇ ਹੋਰ ਅੰਕੁਰ ਨੇ।
ਸਾਹਮਣੇ ਗਰਾਊਂਡ ਦੇ ਵਿੱਚ ਦੋ ਟੀਮਾਂ ਖੇਡ ਰਹੀਆਂ ਤੁਸੀਂ ਦੇਖ ਰਹੇ ਹੋ।
ਬਹੁਤ ਸੋਹਣੀ ਬੈਟਿੰਗ ਕਰ ਰਿਹਾ ਅੰਕੁਰ, ਉਦੋਂ ਵਧੀਆ ਬਾਲ ਸੀ ਰੋਹਨ ਦੀ, ਯਾਰਕਰ ਲੈਂਥ ਦੀ ਆਲਮੋਸਟ ਬਾਲ ਰੋਹਨ ਦੇ ਵੱਲੋਂ, ਪਰ ਉਹਨੂੰ ਬਾਖੂਬੀ ਤਰੀਕੇ ਨਾਲ ਖੇਡਿਆ ਡੀਪ ਡੀਪ ਮਿਡ ਵਿਕਟ ਦੀ ਦਿਸ਼ਾ ਦੇ ਵਿੱਚ।
ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਸ਼ਿਵਾਲਿਕ ਟੀਵੀ ਚੈਨਲ ਤੇ ਸਿੱਧੀਆਂ ਵਿਖਾ ਰਹੇ ਹਾਂ। ਅੱਜ ਮਾਰਟਨਡੇਲ ਕ੍ਰਿਕਟ ਗਰਾਊਂਡ ਜਿਹੜੀ ਕੈਲਗਰੀ ਦੇ ਵਿੱਚ ਆ, ਉੱਥੇ ਕੈਨੇਡਾ ਕੱਪ ਲਈ ਕ੍ਰਿਕਟ ਦੇ ਮੁਕਾਬਲੇ ਹੋ ਰਹੇ ਆ ਵੱਖ-ਵੱਖ ਟੀਮਾਂ ਵਿਚਕਾਰ। ਹੁਣ ਜਿਹੜਾ ਮੁਕਾਬਲਾ ਚੱਲ ਰਿਹਾ ਸੈਮੀ ਫਾਈਨਲ, ਤੇ ਉਸ ਤੋਂ ਬਾਅਦ ਫਾਈਨਲ ਮੁਕਾਬਲੇ ਜਿਹੜੇ ਆ ਹੋਣ ਵਾਲੇ ਆ ਕੈਨੇਡਾ ਕੱਪ ਵਾਸਤੇ। ਸਾਡੇ ਨਾਲ ਖਿਡਾਰੀ ਮੌਜੂਦ ਨੇ, ਕਰਦੇ ਆ ਗੱਲਬਾਤ।
ਬਹੁਤ ਸੋਹਣੀ ਬਾਲ ਮਯੰਕ ਦੀ, ਉਹਨੂੰ ਹਲਕੇ ਹੱਥਾਂ ਦੇ ਨਾਲ ਵਿਕਟ ਮੈਦਾਨ ਤੇ ਖੇਡਿਆ ਇੱਕ ਰਨ ਦੇ ਲਈ।
ਹਾਂਜੀ। ਕੀ ਹਾਲ ਹੈ ਵੀਰ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਡੇ ਵਿਚਕਾਰ ਸਨੀ ਸਮਰਾ
ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਰਾਮ ਸਿੰਘ।
ਰੌਕੀ ਵਿਊ ਤੋਂ ਕਾਉਂਸਲਰ ਪੁੱਜੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਹੁੰਚਣ ਤੇ ਤੇ
ਰਾਮ ਸਿੰਘ ਜੀ, ਕਿਹੜੀ ਟੀਮ ਦੇ ਤੁਸੀਂ ਕੈਪਟਨ ਹੋ?
ਮੈਂ ਜੀ ਸੋਨਿਕ ਕ੍ਰਿਕਟ ਕਲੱਬ ਤੋਂ ਜੀ।
ਨਿੱਘੀ ਜੀ ਆਇਆਂ ਕਹਿੰਦੇ ਇਸ ਟੂਰਨਾਮੈਂਟ ਤੇ ਪਹੁੰਚਣ ਦੇ ਲਈ
ਇਹ ਕਿੱਥੇ ਖੇਡਦੀ ਹੈ? ਇੱਥੋਂ ਦੀ ਹੈ ਕਿ
ਇਹ
ਸਨੀ ਸਮਰਾ
ਜਾਂ?
ਇੱਥੋਂ ਕੈਲਗਰੀ ਦੀ ਟੀਮ ਹੈ ਜੀ ਇਹ।
ਰੌਕੀ ਵਿਊ ਤੋਂ ਕਾਉਂਸਲਰ।
ਅੱਛਾ, ਕਿੰਨੇ ਕੁ ਚਿਰ ਤੋਂ ਤੁਸੀਂ ਇਹ ਕ੍ਰਿਕਟ ਖੇਡ ਰਹੇ ਹੋ
ਹਾਂਜੀ। ਮੈਂ ਜੀ ਕੈਨੇਡਾ ਦਾ ਪਿਛਲੇ ਸਾਲ ਤੋਂ ਆਇਆ, ਪਰ ਮੈਂ ਕ੍ਰਿਕਟ ਨੂੰ ਮੈਨੂੰ ਦਸ ਗਿਆਰਾਂ ਸਾਲ ਹੋ ਗਏ।
ਬਹੁਤ ਸੋਹਣਾ ਸ਼ਾਟ ਅੰਕੁਰ ਦਾ ਸਕੁਅਰ ਲੈਗ ਤੇ ਚਾਰ
ਤੇ ਇੱਥੇ ਤੁਸੀਂ ਪੀਆਰ ਹੋ ਕੈਨੇਡਾ 'ਚ?
ਨਹੀਂ ਜੀ, ਮੈਂ ਵਰਕ ਪਰਮਿਟ ਤੇ ਹਾਂ ਜੀ।
ਰਨ ਦੇ ਲਈ। ਬਹੁਤ ਸੋਹਣੀ ਬੈਟਿੰਗ ਕਰਦਾ ਹੈ ਮੁੰਡਾ ਆਪਣੀ ਟੀਮ ਦੇ ਲਈ,
ਜਾਂ ਬੈਕ ਹੋਮ ਪੰਜਾਬ 'ਚ ਕਿਹੜਾ ਜ਼ਿਲ੍ਹਾ ਤੁਹਾਡਾ?
ਮੇਰਾ ਜ਼ਿਲ੍ਹਾ ਫਰੀਦਕੋਟ ਆ, ਸ਼ਹਿਰ ਕੋਟਕਪੂਰਾ ਜੀ।
ਰੈਪਟਰ ਦੇ ਲਈ। ਬਹੁਤ ਸੋਹਣੀ ਬੈਟਿੰਗ ਅੰਕੁਰ ਦੇ ਵੱਲੋਂ, ਆਪਣੀ ਟੀਮ ਦੇ ਲਈ ਹੋਰ ਚਾਰ ਰਨ ਜੋੜੇ
ਕੋਟਕਪੂਰੇ ਦਾ ਮੈਂ ਰਹਿਣਾ।
ਠੀਕ ਹੈ ਜੀ।
ਸਕੁਅਰ ਲੈਗ ਤੇ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਬਹੁਤ ਸੋਹਣਾ ਫਲਿਕ ਸ਼ਾਟ,
ਸਾਡਾ ਬਰਬਰ ਦੇਵੀਆ ਰੋਡ ਤੇ ਘਰ ਹੈ ਜੀ।
ਅੱਛਾ ਅੱਛਾ ਅੱਛਾ, ਓਕੇ।
ਆਪਣੀ ਟੀਮ ਰੈਪਟਰ ਲਈ ਹੋਰ ਚਾਰ ਰਨ। ਬਹੁਤ ਸੋਹਣੀ ਬੈਟਿੰਗ ਅੰਕੁਰ ਦੇ ਵੱਲੋਂ ਤੇ ਮਯੰਕ ਮਯੰਕ ਬਹੁਤ
ਤੇ ਤੁਹਾਡੀ ਜਿਹੜੀ ਟੀਮ ਹੈ, ਹੁਣ ਤੁਸੀਂ ਖੇਡ ਚੁੱਕੇ ਹੋ?
ਹਾਂਜੀ, ਅਸੀਂ ਫਾਈਨਲ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਕੈਨੇਡਾ ਕੱਪ।
ਸੋਹਣਾ ਬਾਲਰ। ਕੋਸ਼ਿਸ਼ ਹੋਊਗੀ ਵੀ ਅਗਲੀਆਂ ਚਾਰ
ਅੱਛਾ,
ਹਾਂਜੀ।
ਬਾਲਾਂ।
ਤੇ ਹੁਣ ਫਾਈਨਲ ਮੁਕਾਬਲੇ ਕਿੰਨੇ ਵਜੇ ਚਾਲੂ ਹੋਣਗੇ?
ਪੰਜ ਵਜੇ ਦਾ ਟਾਈਮ ਹੈ ਜੀ।
ਠੀਕ ਹੈ।
ਹਾਂਜੀ।
ਤੁਸੀਂ ਨਾਂ ਕੀ ਦੱਸਿਆ ਸੀ ਆਪਣਾ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਹਾਂ, ਰਾਮ ਸਿੰਘ ਜੀ, ਤੁਸੀਂ ਆਪਣੀ ਆ ਜਿਹੜੀ ਇੱਥੇ ਕੈਲਗਰੀ ਦੀ ਟੀਮ ਹੈ ਜਿਹੜੀ,
ਅੰਪਾਇਰ ਦਾ ਇਸ਼ਾਰਾ ਵਾਈਡ ਬਾਲ
ਹਾਂਜੀ,
ਕੀ ਨਾਂ ਦੱਸਿਆ ਸੀ ਉਹਦਾ?
ਹੈ, ਆਫ ਸਟੰਪ ਦੇ ਬਾਹਰ ਵਾਈਡ ਬਾਲ।
Sonic cricket club.
ਤੇ ਜਸਵੰਤ ਸਿੰਘ ਢਿੱਲੋਂ ਜੀ ਸਾਡੇ ਵਿਚਕਾਰ ਪਹੁੰਚੇ ਨੇ ਬੀਸੀ ਤੋਂ, ਉਹਨਾਂ
ਸੋਨੀ ਕ੍ਰਿਕਟ ਕਲੱਬ, ਉਹਦੇ ਕੈਪਟਨ ਹੋ?
ਹਾਂਜੀ।
ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਨਿੱਘੀ ਜੀ ਆਇਆਂ।
ਆਪਣੇ ਜਿਹੜੇ ਖੇਡ ਰਹੇ ਆ ਕ੍ਰਿਕਟ ਦੇ ਖਿਡਾਰੀ, ਉਹਨਾਂ ਲਈ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਜਸਵੰਤ ਸਿੰਘ ਢਿੱਲੋਂ ਸਪੈਸ਼ਲ ਬੀਸੀ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਟੂਰਨਾਮੈਂਟ ਦੇਖਣ ਲਈ, ਉਹਨਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਇਸ ਟੂਰਨਾਮੈਂਟ ਤੇ ਪਹੁੰਚਣ ਦੇ ਲਈ।
ਬਸ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਵੀ ਇੱਥੇ ਕੈਨੇਡਾ ਦੇ ਵਿੱਚ ਮੋਸਟਲੀ ਲੋਕਾਂ ਨੂੰ ਸਟ੍ਰੈਸ ਜ਼ਿਆਦਾ ਰਹਿੰਦਾ ਹੈਗਾ, ਤੇ ਵੀ ਜਿੰਨਾ ਵੀ ਜਿੰਨਾ ਹੋ ਸਕੇ ਆਪਾਂ ਗੇਮ ਦੇ ਨਾਲ ਜੁੜੀਏ।
ਹਾਂਜੀ,
ਅੰਕੁਰ ਦੇ ਵੱਲੋਂ ਸ਼ਾਨਦਾਰ ਮਿਡ ਆਨ ਦੇ ਉੱਪਰ ਦੀ ਖੇਡਿਆ ਗਿਆ ਸ਼ਾਟ, ਹਵਾਈ ਫਾਇਰ, ਬਾਲ ਫੀਲਡਰ ਦੀ ਉਨੀ ਸੋਹਣੀ ਫੀਲਡਿੰਗ,
ਤੇ ਬਹੁਤ ਵਧੀਆ ਟੂਰਨਾਮੈਂਟ ਕਰਾ ਰਿਹਾ ਜਾ ਰਿਹਾ ਕਮੇਟੀ ਵੱਲੋਂ। ਇਹ ਚੌਦਾਂ ਸਾਲ ਹੋ ਗਏ ਕੈਨੇਡਾ ਕੱਪ ਕਰਾਉਂਦੇ ਨੂੰ ਤੇ ਕਾਫੀ ਨਾਮੀ ਪਲੇਅਰ ਇੱਥੇ ਹਿੱਸਾ ਲੈ ਰਹੇ ਆ, ਕਾਫੀ ਚੰਗੇ ਪਲੇਅਰ ਆ, ਬਹੁਤ ਚੰਗਾ ਟੂਰਨਾਮੈਂਟ ਕਰਾ ਰਿਹਾ ਜੀ।
ਠੀਕ ਹੈ ਜੀ।
ਅੰਪਾਇਰ ਦੇ ਇਸ਼ਾਰੇ ਦੀ ਵੇਟ।
ਪਹਿਲਾ ਨਾਮ ਪੰਦਰਾਂ ਹਜ਼ਾਰ ਡਾਲਰ, ਦੂਸਰਾ ਨਾਮ ਇੱਥੇ ਇਕਵੰਜਾ ਹਜ਼ਾਰ ਡਾਲਰ, ਇਕਵੰਜਾ ਸੌ ਇਕਵੰਜਾ ਸੌ ਡਾਲਰ। ਤੇ ਇਹ ਤਾਂ ਕਾਫੀ ਬਾਰਾਂ ਟੀਮਾਂ ਨੇ ਹਿੱਸਾ ਲਿਆ ਸੀ।
ਸੋ ਬਹੁਤ ਸੋਹਣੀ ਫੀਲਡਿੰਗ ਪਾਰਖ ਵੱਲੋਂ, ਬਹੁਤ ਸੋਹਣੀ ਫੀਲਡਿੰਗ ਕੀਤੀ ਗਈ ਟੀਮ ਦੇ ਲਈ, ਦੋ ਰਨ ਬਚਾਏ।
ਅਸੀਂ ਬਾਰਾਂ ਦੇ ਵਿੱਚੋਂ ਅਸੀਂ ਫਾਈਨਲ ਦੇ ਵਿੱਚ ਪਹੁੰਚ ਚੁੱਕੇ ਹਾਂ। ਸ਼ਾਮ ਨੂੰ ਸਾਡਾ ਪੰਜ ਵਜੇ ਫਾਈਨਲ ਆ। ਤੇ ਸਾਡੇ ਵਿੱਚ ਕਾਫੀ ਚੰਗੇ ਪਲੇਅਰ ਆ, ਜਿਵੇਂ ਸਾਡਾ ਬਾਈ ਮੰਨਾ, ਇਹਨੂੰ ਖੇਡਦੇ ਨੂੰ ਇੱਥੇ ਦਸ ਬਾਰਾਂ ਸਾਲ ਹੋ ਗਏ ਹੀ ਗਰਾਊਂਡ ਦੇ ਵਿੱਚ, ਕਾਫੀ ਐਕਸਪੀਰੀਅੰਸ ਪਲੇਅਰ ਆ ਸਾਡੇ। ਤੇ ਬਸ ਸ਼ਾਮ ਨੂੰ।
ਚਲੋ, ਬਹੁਤ ਬਹੁਤ ਮਿਹਰਬਾਨੀ ਕੈਪਟਨ ਸਾਹਿਬ ਤੁਹਾਡੀ।
Thank you, thank you.
ਹਾਂਜੀ, ਹਾਂ, ਤੁਹਾਡਾ ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ ਜੀ, ਤੁਸੀਂ ਇਹ ਹਾਕੀ ਕਦੋਂ ਦੇ ਖੇਡ ਰਹੇ ਹੋ, ਆਪਣੇ ਕ੍ਰਿਕਟ?
ਮੈਨੂੰ ਜੀ ਕ੍ਰਿਕਟ ਖੇਡਦੇ ਨੂੰ ਜੀ ਆਲਮੋਸਟ ਹੀ ਹੋ ਹੀ ਗਏ ਜੀ ਪੱਚੀ ਸਾਲ।
ਅੰਕੁਰ ਦਾ ਬਹੁਤ ਹੀ ਸੋਹਣਾ ਸ਼ਾਟ ਕਵਰ ਦੀ ਦਿਸ਼ਾ ਦੇ ਵਿੱਚ। ਇਸੇ ਸ਼ਾਟ ਲਈ ਫੀਲਡ ਪ੍ਰੋਟੈਕਸ਼ਨ ਦੇ ਵਿੱਚ ਡੀਪ ਕਵਰ ਮੌਜੂਦ,
ਮਤਲਬ ਇਹਦਾ ਮਤਲਬ ਤੁਸੀਂ ਪਹਿਲਾਂ ਸਕੂਲ ਲੈਵਲ ਤੇ ਖੇਡਦੇ ਸੀ,
ਹਾਂਜੀ, ਸਕੂਲ ਲੈਵਲ ਤੋਂ, ਕਾਲਜ ਲੈਵਲ ਤੋਂ, ਫਿਰ ਜਦੋਂ ਦੇ ਕੈਨੇਡਾ ਆ ਗਏ ਮੈਨੂੰ ਬਾਰਾਂ ਸਾਲ ਹੋ ਗਏ ਜੀ।
ਸਿਰਫ ਇੱਕ ਰਨ ਮਿਲੂਗਾ ਬੈਟਸਮੈਨ ਨੂੰ। ਬਹੁਤ ਸੋਹਣਾ ਫੀਲਡ ਸੈਟਅਪ ਬਾਲਰ ਤੇ ਕੈਪਟਨ ਦੇ ਵੱਲੋਂ।
ਸੋ ਮੈਂ ਉਦੋਂ ਦਾ ਇੱਥੇ ਕ੍ਰਿਕਟ ਖੇਡ ਰਿਹਾ ਜੀ।
ਤੇ ਕਿਹੜੀ ਟੀਮ ਵੱਲੋਂ ਖੇਡਦੇ ਤੁਸੀਂ?
ਉੱਦਾਂ ਜੀ ਮੈਂ ਈਗਲਸ ਕ੍ਰਿਕਟ ਕਲੱਬ ਵੱਲੋਂ ਖੇਡਦਾ ਤੇ ਅੱਜ ਹੁਣ ਜਿਹੜਾ ਟੂਰਨਾਮੈਂਟ ਆ, ਮੈਂ ਸੋਨਿਕ ਕ੍ਰਿਕਟ ਕਲੱਬ ਵੱਲੋਂ ਖੇਡ ਰਿਹਾ ਜੀ।
ਤੇ ਜਿਹੜੀ ਸੋਨਿਕ ਤੁਹਾਡੀ ਕ੍ਰਿਕਟ ਕਲੱਬ ਆ, ਉਹਦੀ ਟੀਮ ਜਿਹੜੀ ਆ ਉਹ ਫਾਈਨਲ 'ਚ ਜਾ ਚੁੱਕੀ ਆ?
ਅਗਲੀ ਬਾਲ ਕੋਸ਼ਿਸ਼ ਕੀਤੀ
ਸਾਡੀ ਟੀਮ ਫਾਈਨਲ 'ਚ ਪਹੁੰਚ ਗਈ ਹੈ ਜੀ।
ਪਹਿਲੋਂ ਤੁਸੀਂ ਖੇਡੇ ਹੋਗੇ ਪਹਿਲੋਂ ਮੈਚ ਜਿਹੜੇ?
ਕੋਸ਼ਿਸ਼ ਕੀਤੀ ਆਸ਼ਿਮ ਨੇ ਵੀ ਇਹਨੂੰ ਸਕੁਆਇਰ ਲੈਗ ਦੀ ਦਿਸ਼ਾ ਦੇ ਵਿੱਚ ਪਿਕਅਪ ਸ਼ਾਟ ਖੇਡਣ ਦੀ, ਪਰ ਬੀਟ ਹੁੰਦੇ ਹੋਏ ਅੰਪਾਇਰ ਦਾ ਇਸ਼ਾਰਾ ਵੀ ਬਾਲ ਆਫ ਸਟੰਪ ਮਿਸ ਕਰ ਰਹੀ ਸੀ, ਇਸ ਲਈ ਐਲਬੀਡਬਲਯੂ ਦੀ ਅਪੀਲ
ਹਾਂਜੀ, ਇਸ ਤੋਂ ਪਹਿਲਾਂ ਜਿਹੜਾ ਮੈਚ ਚੱਲਦਾ ਪਿਆ ਸੈਮੀ ਫਾਈਨਲ 'ਚ, ਇਸ ਤੋਂ ਪਹਿਲਾਂ ਜਿਹੜਾ ਪਹਿਲਾ ਸੈਮੀ ਫਾਈਨਲ ਸੀਗਾ ਜੀ, ਤੇ ਹਾਂਜੀ, ਉਹਦੇ ਵਿੱਚ ਅਸੀਂ ਜਿੱਤ ਗਏ। ਹੁਣ ਸਾਡਾ ਮੈਚ ਫਾਈਨਲ 'ਚ ਪਹੁੰਚ।
ਬਹੁਤ ਮਿਹਰਬਾਨੀ।
ਖਾਰਜ,
Thank you sir, thank you.
Thank ਇਹ ਕੈਲਗਰੀ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੇ ਕ੍ਰਿਕਟ ਦੇ ਮੁਕਾਬਲੇ ਕਰਵਾਉਂਦੇ ਆ ਰਹੇ ਆ ਪ੍ਰਬੰਧਕ, ਉਹਨਾਂ ਦੇ ਸਾਰੇ ਕਮੇਟੀ ਦੇ ਮੈਂਬਰ ਜਿਹੜੇ ਆ ਸਾਡੇ ਨਾਲ ਸ਼ਾਮਲ ਨੇ।
ਕੋਈ ਅਸਰ ਨਹੀਂ ਅੰਪਾਇਰ। ਚੌਦਵਾਂ ਕੈਨੇਡਾ ਕੱਪ ਕਰਵਾਇਆ ਜਾ ਰਿਹਾ ਕੈਲਗਰੀ ਵੀਹ ਵੀਹ ਕ੍ਰਿਕਟ ਬੋਰਡ ਤੇ ਕੈਲਗਰੀ ਕ੍ਰਿਕਟ ਕੌਂਸਲ ਸੁਸਾਇਟੀ ਦੇ ਵੱਲੋਂ ਸਵਰਗੀ ਕੈਪਟਨ ਜਸਵੰਤ ਸਿੰਘ ਬੱਲ ਦੀ ਯਾਦ ਦੇ ਵਿੱਚ, ਮੌਂਟੀ ਬੱਲ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਤੇ ਕਰਦੇ ਆ ਇਹਨਾਂ ਨਾਲ ਗੱਲਬਾਤ। ਅੱਜ ਵੀ ਇਹ ਕੈਨੇਡਾ ਕੱਪ ਜਿਹੜੇ ਮੁਕਾਬਲੇ ਇੱਥੇ ਕੈਲਗਰੀ ਦੇ ਵਿੱਚ ਕਰਵਾਏ ਜਾ ਰਹੇ ਆ।
ਉਹਨਾਂ ਦਾ ਵੀ ਬਹੁਤ ਟੂਰਨਾਮੈਂਟ ਦਾ ਮੈਂਗੋ
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਜੀ ਗੋਗੀ ਧਾਲੀਵਾਲ ਆ ਜੀ, ਪ੍ਰੋਪਰ ਨਾਮ Balwant Singh Dhaliwal.
ਇੰਸ਼ੋਰੈਂਸ ਤੋਂ ਤੇ ਨਾਲ ਕੈਲਮੈਂਸ truck centre, Parminder trucking, the moulding store, quality transmission, silver key homes, Shan truck
ਤੇ Gogi Dhaliwal ਜੀ, ਤੁਸੀਂ ਇਸ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹਦੇ ਵਿੱਚ ਤੁਹਾਡਾ ਕੀ ਅਹੁਦਾ?
ਮੈਂ ਮੈਂ ਜੀ ਜਨਰਲ member ਹਾਂ Calgary twenty twenty cricket league ਦਾ।
sales, city carpet, G M marble and granite, Raman Chahal and Happy Dhillon realtor, G B S heating and cooling, Vishwa importers, Mann transport, new millennium tyre, highway cleaning services, Ronnie Janjua big insurance ਤੋਂ, ਗਗਨ ਹੋਮਜ਼, ਡੀਜੇ ਜੈਗ, ਏ can insurance, Jas Dhillon ਤੇ ਸਿਮਰਨ ਸਿੱਧੂ ਰੀਅਲਟਰ ਤੇ ਨਾਲ Bonnie Brook truck and trailer corporation, Amul Shergill, ਇਹ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਲਈ ਸਹਾਇਤਾ ਦਿੱਤੀ।
ਇਹ ਜਿਹੜਾ ਟੂਰਨਾਮੈਂਟ ਤੁਸੀਂ ਦੇਖ ਰਹੇ ਆ, ਇਹ ਕੈਨੇਡਾ cup, ਚੌਦ੍ਹਵਾਂ ਕੈਨੇਡਾ cup ਆ ਜਿਹੜਾ ਇੱਥੇ Calgary ਦੇ ਵਿੱਚ ਹੋ ਰਿਹਾ ਵਾ। ਇਹ ਦੋ ਲੀਗਾਂ Calgary twenty twenty cricket association ਤੇ ਟ੍ਰਿਪਲ C S ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਵਾ। ਇਹ ਅਸੀਂ dedicate ਕੀਤਾ late ਮੈਮਰੀ ਜਿਹੜੀ ਆ, ਲਵਿੰਗ ਮੈਮਰੀ ਦੇ ਵਿੱਚ ਜਸਵੰਤ ਸਿੰਘ, captain ਜਸਵੰਤ ਸਿੰਘ Bal, ਜਿਨ੍ਹਾਂ ਦਾ ਲੜਕਾ ਸਾਡੇ ਨਾਲ ਮੌਂਟੀ ਬੱਲ ਖੇਡਦਾ ਵਾ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਨੂੰ ਤੇ ਅਸੀਂ ਇਕੱਠੇ ਇਹ ਕੈਨੇਡਾ ਕੱਪ ਕਰਾ ਰਹੇ ਹਾਂ।
ਇਸ ਤੋਂ ਆਪਣੇ ਕਮਾਈ ਦੇ ਵਿੱਚੋਂ ਇਸ ਟੂਰਨਾਮੈਂਟ ਦੀ ਸਹਾਇਤਾ ਦੇ ਕੇ ਇਸ ਟੂਰਨਾਮੈਂਟ ਨੂੰ ਕਾਮਯਾਬ ਬਣਾਇਆ।
ਤੇ ਕਿੰਨੇ ਸਾਲ ਹੋ ਗਏ ਆ ਤੁਹਾਨੂੰ ਇਹ ਕੱਪ, ਕੈਨੇਡਾ ਕੱਪ ਕਰਾਉਂਦਿਆਂ ਜੀ?
ਅੱਜ ਇਸ ਟੂਰਨਾਮੈਂਟ ਦਾ ਲਾਸਟ ਦਿਨ, ਅਖੀਰਲਾ ਦਿਨ।
ਇਸ ਜਿਹੜੀ ਸਾਡੀ ਲੀਗ ਆ ਜੀ, ਉਹਨੂੰ ਤਕਰੀਬਨ ਅਠਾਰਾਂ ਸਾਲ ਹੋ ਗਏ ਆ ਚੱਲਦੀ ਨੂੰ। ਦੋ ਹਜ਼ਾਰ ਅੱਠ ਦੇ ਵਿੱਚ ਸ਼ੁਰੂ ਕੀਤੀ ਸੀਗੀ। ਜਿਹੜਾ ਕੈਨੇਡਾ ਕੱਪ ਹੈ, ਇਹ ਅਸੀਂ ਸਪੈਸ਼ਲੀ ਕਰਾਉਂਦੇ ਆ ਕੈਨੇਡਾ ਡੇ ਨੂੰ, ਜੁਲਾਈ ਫਸਟ ਨੂੰ, ਜਿਹੜਾ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਇਆ ਵਾ।
ਤੇ ਇੱਥੇ ਬਾਹਰੋਂ ਵੀ ਕਿਤੇ ਟੀਮਾਂ ਵਿੱਚ ਬੁਲਾਈਆਂ ਜਾਂਦੀਆਂ ਜੀ?
ਪਲੇਅਰ ਬੁਲਾਏ ਜਾਂਦੇ ਜੀ, ਟੀਮਾਂ ਦੀ ਜ਼ਿੰਮੇਵਾਰੀ ਹੈ ਵੀ ਜਿਵੇਂ ਉਹਨਾਂ ਨੇ ਆਪਦੀ ਟੀਮ ਨੂੰ ਕਨਫਿਗਰ ਕਰਨਾ ਵਾ, ਉਹ ਆਪਣੇ ਆਪਣੇ ਟੀਮ ਨੂੰ ਮਜ਼ਬੂਤ ਬਣਾਉਣ ਲਈ ਬਾਹਰੋਂ ਪਲੇਅਰ ਵੀ ਸੱਦ ਲੈਂਦੇ ਆ।
ਤੇ ਟੀਮਾਂ ਇੱਥੋਂ ਦੀਆਂ ਹੁੰਦੀਆਂ ਤੇ ਪਲੇਅਰ ਆਣ ਕੇ ਵਿੱਚ
ਟੀਮਾਂ,
ਪਹਿਲੀ ਬਾਲ, ਅੰਪਾਇਰ ਦਾ
ਜਿਹੜੇ ਬਾਹਰੋਂ ਸ਼ਾਮਲ ਹੋ ਜਾਂਦੇ ਆ।
ਬਿਲਕੁਲ, ਹਾਂਜੀ।
ਇਸ਼ਾਰਾ ਵਾਈਡ ਬਾਲ ਦਾ। ਆਫ ਸਟੰਪ ਦੇ ਬਾਹਰ ਵਾਈਡ ਬਾਲ, ਪਹਿਲੀ ਹੀ ਬਾਲ ਸੀ ਪਾਵਰ ਪਲੇ ਤੋਂ ਬਾਅਦ।
ਤੁਸੀਂ ਆਪਣੇ ਵੱਲੋਂ ਜਿਹੜੇ ਪਲੇਅਰ ਇੱਥੇ ਖੇਡਦੇ ਆ ਜੀ ਕ੍ਰਿਕਟ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹੀ ਚਾਹੁੰਦੇ ਜੀ ਵੀ ਕੈਨੇਡਾ 'ਚ ਕ੍ਰਿਕਟ ਦੀ ਪਹਿਲਾਂ ਅਪ ਗਰਾਊਂਡ ਨਹੀਂ ਹੁੰਦੇ ਸੀ, ਹੁਣ ਗਰਾਊਂਡ ਕਾਫੀ ਹੈਗੇ ਆ, ਉਤਸ਼ਾਹ ਵੀ ਆ।
ਸ਼ਾਰਟ ਬਾਲ ਫਿਰ ਉਹ ਬਾਖੂਬੀ ਤਰੀਕੇ ਨਾਲ ਗੈਪ ਦੇ ਵਿੱਚ ਕਾਉ ਕਾਰਨਰ ਤੇ ਚਾਰ ਰਨ ਦੇ ਲਈ ਪਹੁੰਚਾਤਾ ਆਸ਼ਿਮ ਨੇ।
ਬਹੁਤ ਨੌਜਵਾਨ ਜਿਹੜਾ ਤਬਕਾ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਸਾਊਥ ਏਸ਼ੀਆ ਤੋਂ ਆਉਂਦਾ, ਉਹ ਖੇਡਣਾ ਚਾਹੁੰਦਾ ਵਾ ਤੇ ਅਸੀਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਵਧੀਆ ਤੋਂ ਵਧੀਆ ਪਲੇਟਫਾਰਮ ਉਹਨਾਂ ਨੂੰ ਦਿੱਤਾ ਜਾਵੇ ਤੇ ਉਹ ਆਪਣਾ ਆਪਦੀ ਬਿਜ਼ੀ ਲਾਈਫ ਦੇ ਵਿੱਚੋਂ ਵੀਕਐਂਡ ਤੇ ਆ ਕੇ, ਵੀਕਡੇ 'ਚ ਆ ਕੇ ਆਪਣਾ ਜੋ ਉਹਨਾਂ ਨੂੰ ਸ਼ੌਂਕ ਆ, ਉਹ ਕ੍ਰਿਕਟ ਦੇ ਪ੍ਰਤੀ ਖੇਡ ਸਕਣ।
ਸਾਗਰ ਪਟੇਲ ਦੀ ਪਹਿਲੀ ਵਾਈਡ ਬਾਲ ਤੇ ਦੂਸਰੀ ਤੇ ਬਹੁਤ ਸੋਹਣਾ ਪੁੱਲ ਸ਼ਾਟ ਖੇਡ ਕੇ ਆਸ਼ਿਮ ਕੌਸ਼ਲ ਨੇ ਕਾਉ ਕਾਰਨਰ ਤੇ ਚਾਰ ਰਨ ਆਪਣੀ ਟੀਮ ਦੇ ਲਈ ਜੋੜੇ। ਬਹੁਤ ਸੋਹਣੀ ਬੈਟਿੰਗ ਕਰਦੇ ਆਪਣੀ ਟੀਮ ਦੇ ਲਈ। ਕੋਸ਼ਿਸ਼ ਹੋਊਗੀ ਇੱਕ ਹੋਰ ਕਪਤਾਨੀ ਵਾਰੀ ਰੈਪਟਰ ਦੀ ਟੀਮ ਦੇ ਲਈ ਖੇਡਾਂ ਤੇ ਨਾਲ ਰਾਜ ਪਟੇਲ ਫੀਲਡ ਦੇ ਵਿੱਚ ਐਡਜਸਟਮੈਂਟ ਕਰਦੇ ਹੋਏ।
ਮਾਰਟਨ ਡੇਲ ਜਿਹੜੀ ਇਹ ਕ੍ਰਿਕਟ ਗਰਾਊਂਡ ਆ ਜਿੱਥੇ ਮੁਕਾਬਲੇ ਹੋ ਰਹੇ ਆ, ਹੁਣ ਸੈਮੀਫਾਈਨਲ ਹੋ ਰਹੇ ਨੇ, ਬਾਅਦ ਚ ਫਾਈਨਲ ਮੁਕਾਬਲੇ ਹੋਣਗੇ,
ਉਧਰੋਂ ਸਾਗਰ ਪਟੇਲ ਆਪਣੀ ਅਗਲੀ ਬਾਲ ਲੈ ਕੇ
ਹਾਂਜੀ, ਬਿਲਕੁਲ।
ਇਹਦੇ ਤੋਂ ਇਲਾਵਾ ਵੀ ਕੈਲਗਰੀ ਦੇ ਵਿੱਚ ਕੋਈ ਹੋਰ ਕ੍ਰਿਕਟ ਦੀ ਗਰਾਊਂਡ ਹੈਗੀ?
ਆ ਕਾਫੀ ਕ੍ਰਿਕਟ ਗਰਾਊਂਡ ਆ ਜੀ ਇਹਦੇ ਵਿੱਚ, ਪਰ ਜਿਹੜੀ ਐਮਸੀਜੀ ਹੈ, ਜਿਹਨੂੰ ਕਹਿੰਦੇ ਆਪਾਂ ਮਾਰਟਨਡੇਲ ਕ੍ਰਿਕਟ ਗਰਾਊਂਡ, ਇਹ ਕੈਲਗਰੀ ਦੀ ਬੈਸਟ ਗਰਾਊਂਡ ਹੈ ਜੀ।
ਬੈਕ ਫੁੱਟ ਦੇ ਲਈ ਵਾਕਈ ਕੱਟ ਸ਼ਾਟ ਖੇਡਿਆ, ਪਰ ਸਿੱਧਾ ਪੁਆਇੰਟ ਦੇ ਹੱਥਾਂ ਦੇ ਵਿੱਚ। ਬਹੁਤ ਵੱਡੀ ਵਿਕਟ, ਬਹੁਤ ਵੱਡੀ ਵਿਕਟ ਪ੍ਰਾਪਤ ਕੀਤੀ ਆਪਣੀ ਟੀਮ ਦੇ ਲਈ ਸਾਗਰ ਪਟੇਲ ਨੇ।
ਇੱਥੇ ਹੀ ਮੋਸਟ ਜਿਹੜੇ ਪਲੇਅਰ ਆ, ਉਹ ਖੇਡਣਾ ਚਾਹੁੰਦੇ ਆ ਤੇ ਅਸੀਂ ਇੱਥੇ ਲੀਗ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲੀਗ ਰਨ ਕਰਦੇ ਆ, ਬਾਕੀ ਫਿਰ ਟੂਰਨਾਮੈਂਟ ਵੀ ਹੁੰਦੇ ਆ, ਜਿੰਨੇ ਅਸੀਂ ਕਰ ਸਕਦੇ ਆ ਇਕੱਠੇ, ਉਹ ਕਰਾਉਂਦੇ ਆ ਰਲ ਕੇ।
ਸਾਹਮਣੇ ਬਹੁਤ ਸੋਹਣਾ ਕੈਚ ਪੁਆਇੰਟ ਤੇ, ਕੋਸ਼ਿਸ਼ ਕੀਤੀ ਸੀ ਵੀ ਬੈਕ ਫੁੱਟ ਤੇ ਲੈ ਕੇ ਕੱਟ ਸ਼ਾਟ ਖੇਡਾਂ ਤੇ ਚੌਕਾ ਇੱਕ ਹੋਰ ਆਪਣੀ ਟੀਮ ਦੇ ਲਈ ਜੋੜਾਂ, ਪਰ ਸਿੱਧਾ ਹੱਥਾਂ ਦੇ ਵਿੱਚ ਮਾਰ ਬੈਠਾ ਆਸ਼ਮ ਤੇ ਆਸ਼ਮ ਦੀ ਪਾਰੀ ਦਾ ਅੰਤ ਹੁੰਦਾ ਹੋਇਆ ਇੱਥੇ।
ਕੈਨੇਡਾ ਸਰਕਾਰ ਵੱਲੋਂ ਤੁਹਾਨੂੰ ਕੋਈ ਫਾਈਨੈਂਸ਼ੀਅਲ ਮਦਦ ਮਿਲਦੀ ਹੈ ਜੀ?
ਜੀ ਨਹੀਂ।
ਬਹੁਤ ਮਿਹਰਬਾਨੀ ਜੀ।
ਸੋਲਾਂ ਰਨ ਬਣਾ ਕੇ ਦੋ ਚੌਕੇ।
Thank you.
ਅੱਜ ਜਿਹੜੇ ਕੈਲਗਰੀ ਦੇ ਵਿੱਚ ਟੂਰਨਾਮੈਂਟ ਹੋ ਰਹੇ ਕ੍ਰਿਕਟ ਦੇ, ਉਹਦੇ ਵਿੱਚ ਸਾਡੇ ਨਾਲ ਸ਼ਾਮਲ ਨੇ ਇੱਕ ਕ੍ਰਿਕਟ ਟੀਮ ਦੇ ਕੈਪਟਨ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬੇਟੇ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you ਜੀ। ਹਾਂਜੀ,
ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਬਰਾੜ ਆ ਜੀ।
ਤੇ ਬਰਾੜ ਸਾਹਿਬ, ਤੁਸੀਂ ਇਹ ਜੀ ਕ੍ਰਿਕਟ ਕਿੰਨਾ ਚਿਰ ਤੋਂ ਕ੍ਰਿਕਟ ਖੇਡ ਰਹੇ ਹੋ?
ਹਾਂ, ਪਿੱਛੋਂ ਹੋਮ ਕੰਟਰੀ ਤੋਂ ਖੇਡਦੇ ਆਏ, ਪਿੱਛੋਂ ਪੰਜਾਬ ਤੋਂ, ਇੰਡੀਆ ਤੋਂ ਜੀ। ਤੇ ਪਹਿਲਾਂ ਪਿੱਛੋਂ ਖੇਡਦੇ ਆਏ ਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਇੱਥੇ ਕੈਨੇਡਾ ਆ ਗਏ ਸੀਗੇ ਜੀ। ਉਸ ਤੋਂ ਬਾਅਦ ਤਿੰਨ ਚਾਰ ਸਾਲ ਕੰਮਕਾਰ ਚ ਆਪਦਾ ਬਿਜ਼ਨਸ ਸੈੱਟ ਕਰਨ ਚ ਬਿਜੀ, ਬਟ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਆਪਣੀ ਟੀਮ ਚਲਾ ਰਹੇ ਤੇ ਮਾਰਟਨ ਕ੍ਰਿਕਟ ਗਰਾਊਂਡ ਦੇ ਵਿੱਚ ਲੀਗ ਆ, C T B C cricket twenty twenty four ਆ, ਉਹਦੇ ਚ ਸਾਡੀ ਆਪਦੀ ਖੁਦ ਦੀ ਟੀਮ ਆ, ਮੈਂ ਕੈਪਟਨ ਵੀ ਉਹਦਾ। ਸੋ ਲਗਾਤਾਰ ਉੱਥੇ ਖੇਡ ਲਈਦਾ ਜੀ।
ਤੇ ਇਹ ਇੱਥੇ ਤੁਸੀਂ ਪੀਆਰ ਹੋ?
ਹਾਂਜੀ, ਮੈਂ ਪਰਮਾਨੈਂਟ ਰੈਜ਼ੀਡੈਂਸ ਆ ਕੈਨੇਡਾ ਦੀ।
ਤੇ ਤੁਸੀਂ ਇਹ ਤੁਹਾਡਾ ਸਬੱਬ ਕਿਵੇਂ ਬਣਿਆ ਸੀ ਕੈਨੇਡਾ ਆਉਣ ਦਾ, ਕਿਸ ਬੇਸ ਤੇ ਆਏ?
ਐਕਚੁਅਲੀ ਮੇਰੇ ਸਿਸਟਰ ਸੀਗੇ ਪਹਿਲਾਂ ਵੀ, ਵੱਡੇ ਸਿਸਟਰ ਸੀ, ਉਹਨਾਂ ਨੇ ਫੈਮਿਲੀ ਸਪਾਂਸਰਸ਼ਿਪ ਤੇ ਕੀਤਾ ਜੀ। ਅਸੀਂ ਪੀਆਰ ਹੀ ਆਏ ਸੀ ਪੰਜਾਬ ਤੋਂ ਦੋ ਹਜ਼ਾਰ ਚੌਦਾਂ 'ਚ ਜੀ।
ਠੀਕ ਹੈ। ਤੇ ਤੁਸੀਂ ਪਿੱਛੋਂ ਤੋਂ ਬੈਕ ਹੋਮ ਵੀ ਕ੍ਰਿਕਟ ਖੇਡਦੇ ਸੀ ਤੇ ਕ੍ਰਿਕਟ ਦੇ ਆਣ ਵਿੱਚ ਆਣ ਕੇ ਟੀਮ ਬਣਾ ਲਈ ਇੱਕ ਇੱਥੇ?
ਹਾਂਜੀ, ਇੱਥੇ ਟੀਮ ਬਣਾ ਲਈ ਆਪਣੀ।
ਤੁਸੀਂ ਉਸ ਟੀਮ ਦੇ ਕੈਪਟਨ ਹੋ?
ਹਾਂਜੀ, ਮੈਂ ਕੈਪਟਨ ਆ ਜੀ। ਡਰੈਗਨ ਕ੍ਰਿਕਟ ਕਲੱਬ ਰੋਡੇ ਆ ਜੀ।
ਠੀਕ ਆ।
ਹੂੰ ਹੂੰ
ਤੇ ਇੱਥੇ ਜਿਹੜੀ ਤੁਹਾਡੀ ਟੀਮ ਅੱਜ ਉਹ ਕਿਹੜੇ ਆਈ ਅੱਜ ਸੈਮੀਫਾਈਨਲ ਚ ਜਾਂ ਫਾਈਨਲ ਚ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ ਤੁਹਾਡੀ ਟੀਮ ਦਾ?
ਐਕਚੁਅਲੀ ਸਾਡੀ ਟੀਮ ਇੱਥੇ ਸੈਮੀਫਾਈਨਲ ਚੱਲ ਰਿਹਾ ਜੀ ਇਸ ਟਾਈਮ।
ਹਾਂਜੀ।
ਸੋ ਕੈਨੇਡਾ ਦੇ ਇੱਥੇ ਟੂਰਨਾਮੈਂਟ ਆ ਜੋ ਸਾਡੀ ਕਮੇਟੀ ਵੱਲੋਂ ਵੀ ਕਹਿੰਦੇ, ਮੈਂ ਕਮੇਟੀ ਦਾ ਮੈਂਬਰ ਵੀ ਇੱਥੇ ਐਮਸੀਜੀ ਦਾ।
ਹਾਂਜੀ।
ਸੋ ਜਿਹ ਚ ਬਾਰਾਂ ਟੀਮਾਂ ਸੀਗੀਆਂ, ਅੱਜ ਲਾਸਟ ਡੇ ਆ ਜੀ, ਸੈਕੰਡ ਫਾਈਨਲ ਸੈਮੀਫਾਈਨਲ ਚੱਲ ਰਿਹਾ ਮੇਰੀ ਟੀਮ ਦਾ ਅੱਜ। ਸੋ ਹੋਪਫੁਲੀ ਜਿੱਤਾਂਗੇ ਤੇ ਫਿਰ ਨੈਕਸਟ ਇਸ ਤੋਂ ਬਾਅਦ ਫਾਈਨਲ ਮੈਚ ਆ।
ਤੇ ਫਾਈਨਲ ਮੈਚ ਦੇ ਵਿੱਚ ਕਿੰਨੀਆਂ ਪੋਜੀਸ਼ਨਾਂ ਕੱਢੀਆਂ ਜਾਂਦੀਆਂ?
ਹਾਂ, ਐਕਚੁਅਲੀ ਇੱਥੇ ਅ, ਦੋ ਇਨਾਮ ਆ ਜੀ, ਪਹਿਲਾ ਪੰਦਰਾਂ ਹਜ਼ਾਰ ਆ, ਦੂਜਾ ਇਕਵੰਜਾ ਸੌ ਆ ਤੇ ਬੈਸਟ ਟੂਰਨਾਮੈਂਟ ਪਲੇਅਰ ਆ। ਤੇ ਬਾਕੀ ਹਰੇਕ ਮੈਚ, ਜਿੰਨੇ ਵੀ ਮੈਚ ਹੋਏ ਆ ਹੁਣ ਤੱਕ ਦੇ, ਹਰੇਕ match man of the match ਦੇ ਟਰਾਫੀਆਂ ਦਿੱਤੀਆਂ ਜਾਣਗੀਆਂ।
ਤੇ ਤੁਸੀਂ ਜਿਹੜੀ ਤੀਜੀ ਪੋਜੀਸ਼ਨ ਨਹੀਂ ਵਿੱਚੋਂ ਕੱਢਣੀ, ਥਰਡ?
ਨਹੀਂ ਜੀ, ਨਹੀਂ ਜੀ, ਫਸਟ ਐਂਡ ਸੈਕੰਡ ਪੋਜੀਸ਼ਨ ਹੀ ਹੈ ਜੀ।
ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਣਾ?
ਉਹਨਾਂ ਨੂੰ ਅਹ, ਜਿਹੜੀ ਪ- ਪਹਿਲੇ ਨੰਬਰ ਤੇ ਆ ਉਹਨੂੰ ਪੰਦਰਾਂ ਹਜ਼ਾਰ ਪਲੱਸ ਕੱਪ, ਹਾਂਜੀ, ਪੰਦਰਾਂ ਹਜ਼ਾਰ dollar plus cup, second number ਤੇ ਆਉਣ ਵਾਲੀ ਨੂੰ ਇਕਵੰਜਾ ਸੌ ਪਲੱਸ ਕੱਪ।
ਡਾਲਰ? ਠੀਕ ਹੈ।
ਹੂੰ
ਤੁਸੀਂ ਆਪਣੇ ਕੈਪਟਨ ਸਾਹਿਬ, ਆਪਣੀ ਟੀਮ ਦੇ ਤੁਸੀਂ ਕੈਪਟਨ ਹੋ, ਤੇ ਤੁਸੀਂ ਜਿਹੜੇ ਤੁਹਾਡੇ ਵਰਗੇ ਹੀ ਇੱਥੇ ਖੇਡ ਰਹੇ ਆ ਜਿਹੜੇ ਹੈਗੇ ਖਿਡਾਰੀ, ਉਹਨਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਕਿਉਂਕਿ ਜੀ ਅੱਜ ਦੀ ਲਾਈਫ ਤੁਸੀਂ ਦੇਖੋਗੇ ਬਹੁਤ ਬਿਜੀ ਤੇ ਸਟ੍ਰੈਸਫੁਲ ਲਾਈਫ ਆ। ਸਪੈਸ਼ਲ ਜਦੋਂ ਆਪਾਂ ਇੱਥੇ ਅ, ਅ, ਬਾਹਰਲੀ ਕੰਟਰੀਆਂ 'ਚ ਆਉਂਦੇ ਆ ਕੰਮ ਕਰਨ ਲਈ, ਕਿਉਂਕਿ ਛੇ ਡੇ ਕੰਮ ਕਰਨਾ, ਸੱਤ ਡੇ ਕੰਮ ਚੱਲਦਾ ਜੀ। ਸੋ ਇਸ ਦੇ ਹਿਸਾਬ ਨਾਲ ਵੀ ਦੇਖਿਆ ਜੇ ਬਹੁਤ ਜ਼ਰੂਰੀ ਆ ਗੇਮ ਲਈ ਟਾਈਮ ਕੱਢਣਾ ਚਾਹੀਦਾ। ਇੱਕ ਤਾਂ ਆਪਣਾ ਲਾਈਫ ਚੇਂਜ ਆ ਜਾਂਦਾ ਏ, ਬਾਕੀ ਅੱਜ ਕੱਲ੍ਹ ਦੀ ਟੈਕਨੋਲੋਜੀ ਦੀ ਜਿਸ ਹਿਸਾਬ ਨਾਲ ਲਾਈਫ ਆ, ਆਪਾਂ ਹਮੇਸ਼ਾ ਆਪਣੇ ਫੋਨਾਂ ਜਾਂ ਜਾਂ ਟੀਵੀ ਦੇਖਦੇ ਰਹਿੰਦੇ, ਬਟ ਇਸ ਦੇ ਅੱਜ ਦੇ ਟਾਈਮ 'ਚ ਮੇਰੇ ਹਿਸਾਬ ਨਾਲ ਗਰਾਊਂਡ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਆ। ਲਾਈਫ ਚੇਂਜ ਆ, ਫਿਜ਼ੀਕਲ ਫਿੱਟ ਵੀ ਰਹਿੰਦੇ ਆ, ਮੈਂਟਲੀ ਵੀ ਫਿੱਟ ਰਹਿੰਦੇ ਆ ਤੇ ਅਹ, ਬਾਕੀ ਗਲਤ ਸੰਗਤ ਤੋਂ, ਗਲਤ ਕੰਮਾਂ ਤੋਂ ਦੂਰ ਰਹਿੰਦੇ ਆ ਜੀ।
ਬਹੁਤ ਬਹੁਤ ਮਿਹਰਬਾਨੀ ਬੇਟੇ ਤੁਹਾਡੀ।
ਹੂੰ Okay, thank you so much ਜੀ।
ਕਿ ਆਪਣੇ ਨਾਲ ਨੇ ਜਿਹੜੇ ਇੰਡੀਅਨ ਹੈਰੀਟੇਜ ਤੋਂ ਨੇ, ਕ੍ਰਿਕਟ ਨੂੰ ਸਮਝਦੇ ਨੇ, ਅਸੀਂ ਮਿਲ ਜੁਲ ਕੇ ਸਭ ਕੁਝ ਕਰਾਂਗੇ ਤੇ ਇਹੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਲਾਈਏ ਤਾਂ ਜੋ ਉਹਨਾਂ ਨੂੰ ਡਰੱਗਸ, ਸਟਰੀਟਸ ਤੋਂ ਦੂਰ ਰੱਖੀਏ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਸਪਾਂਸਰਸ ਨੇ ਉਹਨਾਂ ਦਾ ਤੇ ਜਿਹੜੇ ਆਰਗੇਨਾਈਜ਼ਰਸ ਨੇ ਉਹਨਾਂ ਦਾ। ਸਾਡਾ ਵਾਅਦਾ ਇਹੀ ਆ ਕਿ ਅਸੀਂ ਤੁਹਾਡੇ ਲਈ ਲੜਦੇ ਰਵਾਂਗੇ ਤੇ ਫੈਸਿਲਿਟੀਜ਼ ਡਿਲੀਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ let's make sure ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੀਆਂ ਜਿਹੜੀਆਂ ਸਪੋਰਟਸ ਐਕਟੀਵਿਟੀਜ਼ ਨਾਲ ਜੋੜੀਏ ਜੀ। ਤੇ once again thank you, congratulation, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇੰਨਾ ਸੋਹਣਾ ਟੂਰਨਾਮੈਂਟ ਜਿਹੜਾ ਤਿੰਨ ਦਿਨ ਚੱਲਿਆ ਉਹਦੇ ਉੱਤੇ। Thank you ਜੀ ਤੇ ਸਾਰਿਆਂ ਨੂੰ ਹੈਪੀ ਕੈਨੇਡਾ ਡੇ ਜਿਹੜਾ ਕੱਲ ਨੂੰ ਹੈਗਾ ਜੀ। Thank you.
ਤਿੰਨ ਵਿਕਟਾਂ ਤੇ ਮੈਚ ਇੱਧਰ ਦਾ ਉੱਧਰ ਹੋ ਜਾਣਾ, ਦੋ ਵਿਕਟਾਂ ਤੇ ਤਿੰਨ ਵਿਕਟਾਂ ਦਾ ਮੈਚ ਇੱਧਰ ਦਾ ਉੱਧਰ ਹੋ ਜਾਣਾ। ਬਹੁਤ ਸੋਹਣਾ ਸ਼ਾਟ, ਕਵਰ ਦੇ ਉੱਪਰ ਵੀ ਬਾਲ ਬਾਲ ਜਾਂਦੀ ਹੋਈ ਬਾਉਂਡਰੀ ਦੇ ਵੱਲ ਤੇ ਬਾਲ ਰੇਸ ਜਿੱਤ ਗਈ ਚਾਰ ਰਨ ਦੇ ਲਈ। ਹਰਵਿੰਦਰ ਹੈਰੀ ਸਾਡੇ ਵਿਚਕਾਰ ਪਹੁੰਚੇ ਨੇ, ਵਾਈਕਿੰਗ ਦੇ ਕੈਪਟਨ ਹਰਵਿੰਦਰ ਹੈਰੀ, ਉਹਨਾਂ ਦਾ ਵੀ।
ਮਾਰਟਨਡੇਲ ਕ੍ਰਿਕਟ ਕਲੱਬ ਦੇ ਵਿੱਚ ਸੁਰ ਸੰਗਮ ਰੇਡੀਓ ਜਿਹੜੇ ਇਸ ਕ੍ਰਿਕਟ ਦੇ ਟੂਰਨਾਮੈਂਟ ਨੂੰ ਲਾਈਵ ਦਿਖਾ ਰਹੇ ਹਨ, ਉਹਨਾਂ ਨੇ ਆਪਣਾ ਇਹ ਟੈਂਟ ਉਹਨਾਂ ਦਾ ਲੱਗਾ ਹੋਇਆ।
ਅਗਲੀ ਬਾਲ ਪੁਆਇੰਟ ਦੀ ਦਿਸ਼ਾ ਦੇ ਵਿੱਚ ਫੇਰ ਚਾਰ ਰਨ ਦੇ ਲਈ, ਚਾਰ।
ਸੁਰ ਸੰਗਮ ਰੇਡੀਓ ਕੈਲਗਰੀ।
Thank you ਬਾਈ ਸਾਰਿਆਂ ਦਾ ਯਾਰ।